ਸਤਨਾਮ ਵਾਹਿਗੁਰੂ ਸਾਹਿਬ ਜੀਓ। ਗੌੜੀ ਗੁਆਰੇਰੀ ਮਹਿਲਾ ਚੌਥਾ। ਨਿਰਗੁਣ ਕਥਾ ਕਥਾ ਹੈ ਹਰ ਕੀ, ਭਜ ਮਿਲ ਸਾਧੂ ਸੰਗਤ ਜਨ ਕੀ। ਤਰ ਭਉਜਲ ਅਕਥ ਕਥਾ ਸੁਣ ਹਰ ਕੀ, ਗੋਬਿੰਦ ਸਤ ਸੰਗਤ ਮਿਲਾਏ। ਹਰ ਰਸ ਰਸਨਾ ਰਾਮ ਗੁਣ ਗਾਏ। ਰਹਾਉ। ਜੋ ਜਨ ਧਿਆਵੈ ਹਰ ਹਰ ਨਾਮਾ, ਤਿਨ ਦਾਸਣ ਦਾਸ ਕਰੋ ਹਮ ਰਾਮਾ। ਜਨ ਕੀ ਸੇਵਾ ਊਤਮ ਕਾਮਾ। ਜੋ ਹਰ ਕੀ ਹਰ ਕਥਾ ਸੁਣਾਵੈ, ਸੋ ਜਨ ਹਮਰੈ ਮਨ ਚਿਤ ਭਾਵੈ। ਜਨ ਪਗ ਰੇਣ ਵੱਡ ਭਾਗੀ ਪਾਵੈ। ਸੰਤ ਜਨਾ ਸਿਉ ਪ੍ਰੀਤ ਬਣ ਆਈ, ਜਿਨ ਕੋ ਲਿਖਤ ਲਿਖਿਆ ਧੁਰ ਪਾਈ। ਤੇ ਜਨ ਨਾਨਕ ਨਾਮ ਸਮਾਈ। ਸੰਤ ਜਨਾ ਸਿਉ ਪ੍ਰੀਤ ਬਣ ਆਈ, ਜਿਨ ਕੋ ਲਿਖਤ ਲਿਖਿਆ ਧੁਰ ਪਾਈ। ਤੇ ਜਨ ਨਾਨਕ ਨਾਮ ਸਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਰਾਮਦਾਸ ਜੀ ਦਾ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਚੌਂਹਠ ਦੇ ਉੱਪਰ ਅੰਕਿਤ ਹੈ। ਆਓ ਇਸ ਪਾਵਨ ਸ਼ਬਦ ਦੀ ਵਿਚਾਰ ਸਤਿਗੁਰਾਂ ਦੀ ਕਿਰਪਾ ਨਾਲ ਸਾਂਝੀ ਕਰਨ ਦਾ ਯਤਨ ਕਰੀਏ। ਸਤਿਗੁਰੂ ਇਸ ਪਾਵਨ ਸ਼ਬਦ ਦਾ ਜੋ ਮੁੱਖ ਭਾਵ ਹੈ, ਸ਼ਬਦ ਦਾ ਕੇਂਦਰੀ ਭਾਵ ਹੈ, ਸਤਿਗੁਰੂ ਉਹਦੇ ਵਿੱਚ ਬਖਸ਼ਿਸ਼ ਕਰ ਰਹੇ ਆ, ਗੋਬਿੰਦ ਸਤ ਸੰਗਤ ਮਿਲਾਏ।
ਗੋਬਿੰਦ ਉਹ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ, ਕਿ ਹੇ ਸਤਿਗੁਰੂ ਮਹਾਰਾਜ ਕਿਰਪਾ ਕਰ ਸਾਨੂੰ ਸਤ ਸੰਗਤ ਵਿੱਚ ਮਿਲਾਣਾ ਕਰੋ। ਅਰਦਾਸ ਕੀਤੀ ਹੈ, ਪ੍ਰਾਰਥਨਾ ਕੀਤੀ ਹੈ। ਸੰਗਤ ਜਿੱਦਾਂ ਦੀ ਮਨੁੱਖ ਨੂੰ ਮਿਲਦੀ ਹੈ ਨਾ, ਉੱਦਾਂ ਦੀ ਉਹਨੂੰ ਰੰਗਤ ਚੜ੍ਹ ਜਾਂਦੀ ਹੈ। ਜੈਸੀ ਸੰਗਤ ਤੈਸੀ ਰੰਗਤ। ਪਰ ਸੰਗਤ ਕਹਿੰਦੇ ਕਿਹਨੂੰ ਹਨ? ਕਿ ਬਹੁਤ ਸਾਰੇ ਲੋਕਾਂ ਦਾ ਇਕੱਠ ਹੈ, ਉਹ ਸੰਗਤ ਹੁੰਦੀ ਹੈ। ਸੰਗਤ ਤਾਂ ਦੇਖੋ ਕਿੰਨੀ ਭੀੜ ਹੁੰਦੀ ਹੈ, ਆ ਮੇਲੇ ਲੱਗਦੇ ਆ, ਆ ਬੱਸ ਸਟੈਂਡ ਚਲੇ ਜਾਓ, ਰੇਲਵੇ ਸਟੇਸ਼ਨ ਚਲੇ ਜਾਓ, ਉਹ ਸੰਗਤ ਨਹੀਂ ਹੈ। ਕਿੰਨੀ ਭੀੜ, ਕਈ ਪ੍ਰੋਗਰਾਮਾਂ ਦੇ ਵਿੱਚ ਲੋਕ ਮਨੋਰੰਜਨ ਕਰਦੇ, ਉਹ ਸੰਗਤ ਨਹੀਂ ਹੈ। ਤੇ ਇੱਕ ਹੁੰਦੀ ਕੁਸੰਗਤ, ਇੱਕ ਹੈ ਸਤ ਸੰਗਤ, ਜਿੱਥੇ ਸੱਤ ਦੀ ਵਿਚਾਰ ਹੁੰਦੀ ਹੈ। ਕਿਉਂਕਿ ਗੁਰਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸ਼ਬਦਾਂ ਦੇ ਵਿੱਚ ਐਸਾ ਕੋਈ ਸਵਾਲ ਨਹੀਂ ਹੈ ਜਿਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਜੀ ਨੇ ਨਹੀਂ ਦਿੱਤਾ। ਜੇ ਪਾਤਸ਼ਾਹ ਜੀ ਨੂੰ ਪੁੱਛੋਗੇ ਨਾ, ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛੋਗੇ ਕਿ ਹੇ ਪਾਤਸ਼ਾਹ ਜੀ ਦੱਸੋ ਸਤ ਸੰਗਤ ਕਿਹਨੂੰ ਕਹਿੰਦੇ ਆ, ਸਤ ਸੰਗਤ ਕੈਸੀ ਜਾਣੀਏ? ਸੰਗਤ ਕੁਸੰਗਤ ਬਥੇਰੀ ਮਿਲਦੀ, ਪਰ ਸਤ ਸੰਗਤ ਕੀ ਹੈ? ਸਤ ਸੰਗਤ ਕੈਸੀ ਜਾਣੀਏ? ਜਵਾਬ ਦਿੰਦੇ ਜਿੱਥੇ ਏਕੋ ਨਾਮ ਬਖਾਣੀ, ਜਿੱਥੇ ਇੱਕ ਸਿਰਫ ਅਕਾਲ ਪੁਰਖ ਪਰਮੇਸ਼ਰ ਦੇ ਨਾਮ ਦੀ ਚਰਚਾ ਹੁੰਦੀ ਹੈ। ਨਾਮ ਕੀ ਹੈ? ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ। ਸਭ ਕਿਰਪਾ ਕਰਦੇ, ਕਹਿੰਦੇ ਅਰਦਾਸ ਕਰੋ ਕਿ ਹੇ ਸਤਿਗੁਰੂ ਮੈਨੂੰ ਸੰਗਤ ਦੇ ਦਿਓ, ਸੱਤ ਦੀ ਸੰਗਤ ਦੇ ਦਿਓ। ਆਪਾਂ ਅਰਦਾਸ ਕਰਦੇ ਹਾਂ, ਗੁਰੂ ਮਹਾਰਾਜ ਕਿਰਪਾ ਕਰ ਸਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਉਹ ਹੈ ਗੁਰੂ ਕੀ ਸੰਗਤ। ਪੁਰਾਤਨ ਸਮਿਆਂ ਦੇ ਵਿੱਚ ਬਜ਼ੁਰਗ ਕਰਦੇ ਕੀ ਸੀ, ਜਦੋਂ ਘਰੋਂ ਚੱਲਣਾ ਨਾ, ਘਰ ਵਿੱਚੋਂ ਜਦੋਂ ਜੋੜਾ ਪਾਉਣਾ ਪੈਰਾਂ ਵਿੱਚ, ਤੋ ਇੱਕ ਗੱਲ ਕਹਿੰਦੇ ਸੀ, ਇਹ ਰੱਬਾ ਇੱਦਾਂ ਦੇ ਬੰਦੇ ਮਿਲਾਈਂ ਜਿਹਦੇ ਨਾਲ ਮਿਲਣ ਨਾਲ ਤੂੰ ਯਾਦ ਆ ਜਾਏ, ਉੱਦਾਂ ਦਾ ਮਿਲਾਪ ਹੀ ਨਾ ਹੋਵੇ।
ਗੁਰੂ ਮਹਾਰਾਜ ਕਹਿੰਦੇ ਕਿਰਪਾ ਕਰੋ ਹੇ ਪਰਮੇਸ਼ਰ ਜੀ, ਰਹਿਮਤ ਕਰੋ, ਗੋਬਿੰਦ ਸਤ ਸੰਗਤ ਮਿਲਾਏ, ਮੈਨੂੰ ਸਤ ਦੀ ਸੰਗਤ ਵਿੱਚ ਮਿਲਾ ਦਿਓ। ਗੁਰੂ ਮਹਾਰਾਜ ਕਹਿੰਦੇ ਭਾਈ ਕੋਈ ਗਲਤ ਸੰਗਤ ਵਿੱਚ ਪੈ ਜਾਂਦਾ ਨਾ, ਡੁੱਬ ਜਾਂਦਾ ਹੈ। ਪਰ ਕਬੀਰ ਸਾਹਿਬ ਕਹਿੰਦੇ ਕਹਿੰਦੇ ਭਾਈ ਕਹਿਤ ਕਬੀਰ ਸੁਣੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ। ਰੋਜ਼ਾਨਾ ਹੀ ਆਪਾਂ ਬਚਨ ਪੜ੍ਹਦੇ ਹਾਂ ਪਾਤਸ਼ਾਹ ਜੀ ਦੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰੂ ਕੀ ਜਿਹੜਾ ਸੰਗਤ ਕਰਦਾ ਹੈ, ਸਤ ਦੀ ਸੰਗਤ ਕਰਦਾ ਹੈ। ਤੇ ਇਸ ਕਰਕੇ ਰੋਜ਼ ਅਰਦਾਸ ਕਰਨੀ। ਪਾਤਸ਼ਾਹ ਜੀ ਅੱਜ ਗੱਲ ਸਮਝਾ ਰਹੇ ਆ, ਗੋਬਿੰਦ ਸਤ ਸੰਗਤ ਮਿਲਾਏ, ਮੈਨੂੰ ਸਤ ਸੰਗਤ ਵਿੱਚ ਮਿਲਾ ਦਿਓ। ਹਰ ਰਸ ਰਸਨਾ ਰਾਮ ਗੁਣ ਗਾਏ, ਜਦੋਂ ਮੈਂ ਰਾਮ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਗਾਇਨ ਕਰਾਂ ਤੇ ਮੇਰੀ ਜਿਹੜੀ ਰਸਨਾ ਰਸ ਦੇ ਨਾਲ ਭਰ ਜਾਂਦੀ, ਰਸ ਨਾਲ ਭਰ ਜਾਏਗੀ ਜਦੋਂ ਅਸੀਂ ਸੰਗਤ ਕਰਕੇ ਉਹਦੇ ਗੁਣਾਂ ਨੂੰ ਗਾਉਂਦੇ ਹਾਂ। ਹੁਣ ਕਈ ਲੋਕਾਂ ਦਾ ਹੁੰਦਾ ਨਾ ਵੀ ਅਸੀਂ ਤਾਂ ਘਰ ਪ੍ਰਕਾਸ਼ ਕੀਤਾ ਹੈ, ਪਰ ਜਿੰਨੇ ਤੱਕ ਅਸੀਂ ਸੰਗਤ ਨਹੀਂ ਕਰਦੇ, ਉਹ ਸੰਗਤ ਵਿੱਚ ਕੀ ਹੁੰਦਾ? ਕਹਿੰਦੇ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹ ਪਾਈ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣਿਆਈ। ਇੱਥੇ ਫਿਰ ਇੱਕੋ ਜਿਹਾ ਭਾਵ ਵਰਤਦਾ। ਇਹ ਸੰਗਤ ਇਸੇ ਕਰਕੇ ਸਤਿਗੁਰੂ ਨੇ ਬਣਾਈ ਹੈ। ਤੇ ਸੰਗਤ ਵਿੱਚ ਜਿਸ ਵਿੱਚ ਅਸੀਂ ਆਉਂਦੇ ਹਾਂ, ਇਹ ਸੰਗਤ ਜਿਹੜੀ ਹੈ ਇਹ ਸਿੱਖੀ ਦਾ ਸਕੂਲ ਹੈ। ਗੁਰਦੁਆਰੇ ਆਉਣਾ ਸਿੱਖੀ ਦਾ ਸਕੂਲ ਹੈ। ਪਾਤਸ਼ਾਹ ਕਹਿੰਦੇ ਭਾਈ ਹੁਣ ਕਈ ਵੇਲੇ ਸਵਾਲ ਮਨੁੱਖ ਦਾ ਹੁੰਦਾ ਹੈ ਕਿ ਮਨ ਨਹੀਂ ਟਿਕਦਾ। ਹੁਣ ਦੇਖੋ ਨਾ, ਜਿਹਦਾ ਕਿਤੇ ਵੀ ਮਨ ਨਹੀਂ ਟਿਕਦਾ, ਜਦੋਂ ਭਾਵਨਾ ਦੇ ਨਾਲ ਉਹ ਗੁਰੂ ਕੀ ਸੰਗਤ ਵਿੱਚ ਆ ਕੇ ਬੈਠਦਾ, ਸਤ ਸੰਗਤ ਕਰਦਾ, ਉਹਦਾ ਮਨ ਟਿਕ ਜਾਂਦਾ। ਪਾਤਸ਼ਾਹ ਜੀ ਦੇ ਬਚਨ ਵੀ ਹਨ, ਸਤ ਸੰਗਤ ਸਾਧ ਪਾਈ ਵਡਭਾਗੀ, ਮਨ ਚਲਤੋਂ ਭਇਓ ਅਰੂੜਾ। ਜਿਹੜਾ ਮਨ ਭਟਕ ਰਿਹਾ ਸੀ ਉਹ ਟਿਕ ਜਾਂਦਾ ਹੈ। ਪਰ ਇਹ ਦੂਸਰੀ ਗੱਲ ਇਹ ਹੈ ਸਾਧ ਸੰਗਤ ਜੀ, ਮਾਫ ਕਰਨਾ, ਜਿਹਦਾ ਮਨ ਸੰਗਤ ਵਿੱਚ ਨਹੀਂ ਟਿਕਦਾ ਨਾ, ਤਾਂ ਕਿਤੇ ਮਨ ਨਹੀਂ ਟਿਕ ਸਕਦਾ। ਤੇ ਅਰਦਾਸ ਕਰਨੀ ਹੈ, ਗੁਰੂ ਮਹਾਰਾਜ ਕਿਰਪਾ ਕਰੋ, ਗੋਬਿੰਦ ਸਤ ਸੰਗਤ ਮਿਲਾਏ, ਹਰ ਰਸ ਰਸਨਾ ਰਾਮ ਗੁਣ ਗਾਏ ਰਹਾਉ।
ਪਹਿਲੀਆਂ ਪੰਕਤੀਆਂ ਵਿੱਚ ਕਹਿੰਦੇ ਹੁਣ ਸੰਗਤ ਵਿੱਚ ਕਰਨਾ ਕੀ ਹੈ? ਨਿਰਗੁਣ ਕਥਾ ਕਥਾ ਹੈ ਹਰ ਕੀ। ਨਿਰਗੁਣ, ਇੱਕ ਤਾਂ ਇਹਦਾ ਅਰਥ ਹੋ ਗਿਆ ਕਿ ਜੋ ਗੁਣ ਨਹੀਂ ਹੈ, ਭਾਵ ਜਿਹੜਾ ਇਹਦਾ ਅਰਥ ਹੈ ਨਾ ਨਿਰਗੁਣ ਦਾ, ਉਹ ਤਿੰਨ ਮਾਇਆ ਦੇ ਪ੍ਰਭਾਵ ਦੇ ਗੁਣਾਂ ਤੋਂ ਨਿਰਲੇਪ ਹੈ। ਨਿਰਗੁਣ ਕਥਾ ਕਥਾ ਹੈ ਹਰ ਕੀ, ਉਹਦੀ ਜਿਹੜੀ ਹਰੀ ਦੀ ਕਥਾ ਹੈ ਨਾ, ਉਹ ਤਿੰਨ ਗੁਣਾਂ ਤੋਂ ਪ੍ਰਭਾਵ ਤੋਂ ਦੂਰ ਹੈ। ਨਿਰਗੁਣ ਕਥਾ ਕਥਾ ਹੈ ਹਰ ਕੀ, ਤੇ ਉਹਦੀ ਜਿਹੜੀ ਸਿਫਤ ਸਲਾਹ ਹੈ ਨਾ, ਭਜ ਮਿਲ ਸਾਧੂ ਸੰਗਤ ਜਨ ਕੀ, ਗੁਰੂ ਕੇ ਪਿਆਰਿਆਂ ਦੀ ਗੁਰੂ ਕੀ ਸੰਗਤ ਕਰਕੇ ਭਜ ਮਿਲ, ਉਹਨੂੰ ਯਾਦ ਕਰ। ਸਾਧੂ ਸੰਗਤ ਜਨ ਕੀ ਤਰ ਭੌਜਲ ਅਕਥ ਕਥਾ ਸੁਣ ਹਰ ਕੀ। ਕਹਿੰਦੇ ਜਦੋਂ ਇਸ ਭਵ ਸਾਗਰ ਤੋਂ ਤੂੰ ਤਰ ਜਾਏਗਾ, ਕਦੋਂ? ਜਦੋਂ ਉਹ ਅਕਥ ਕਥਾ ਪਰਮੇਸ਼ਰ ਅਕਾਲ ਪੁਰਖ ਦੀ ਸੁਣੇਗਾ। ਤਰ ਭੌਜਲ ਅਕਥ ਕਥਾ ਸੁਣ ਹਰ ਕੀ। ਸਤਿਗੁਰੂ ਤਾਂ ਕਹਿੰਦੇ ਨੇ ਆਏ ਮਿਲ ਗੁਰ ਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਗੁਰੂ ਰਾਮਦਾਸ ਜੀ ਦੇ ਸ਼ਬਦ ਹੈ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈ। ਨਿਰਗੁਣ ਕਥਾ ਕਥਾ ਹੈ ਹਰ ਕੀ, ਭਜ ਮਿਲ ਸਾਧੂ ਸੰਗਤ ਜਨ ਕੀ, ਤਰ ਭਉਜਲ ਕਥ ਕਥਾ ਸੁਣ ਹਰ ਕੀ। ਅਰਦਾਸ ਕਰਨੀ ਆ, ਗੋਬਿੰਦ ਸਤ ਸੰਗਤ ਮਿਲਾਏ, ਹਰ ਰਸ ਰਸਨਾ RAM ਗੁਣ ਗਾਏ। ਰਹਾਉ। ਜੋ ਜਨ ਧਿਆਵੈ ਹਰ ਹਰ ਨਾਮਾ, ਜਿਹੜੇ ਕਿ ਅਕਾਲ ਪੁਰਖ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਆ, ਜੋ ਜਨ ਧਿਆਵੈ ਹਰ ਹਰ ਨਾਮਾ, ਤਿਨ ਦਾਸਣ ਦਾਸ ਕਰੋ ਹਮ ਰਾਮਾ। ਹੇ ਵਾਹਿਗੁਰੂ ਜੀ, ਕਿਰਪਾ ਕਰੋ ਮੈਨੂੰ ਉਹਨਾਂ ਦੇ ਦਾਸਾਂ ਦੇ ਦਾਸ ਬਣਾ ਦਿਓ ਜਿਹੜੇ ਤੇਰਾ ਨਾਮ ਧਿਆਉਂਦੇ ਆ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨਾ, ਮੈਂ ਉਹਨਾਂ ਤੋਂ ਸਦਕੇ ਜਾਂਦਾ, ਬਲਿਹਾਰ ਜਾਂਦਾ। ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੇ ਹਉ ਸਦ ਕੁਰਬਾਨੇ ਜਾਉ। ਸਭ ਕਹਿੰਦੇ ਪ੍ਰਮਾਤਮਾ ਅਕਾਲ ਪੁਰਖ ਦਾ ਜਿਹੜਾ ਨਾਮ ਧਿਆਉਂਦੇ ਆ, ਜੋ ਜਨ ਲੇਹ ਖਸਮ ਕਾ ਨਾਉ ਤਿਨ ਕੇ ਸਦ ਬਲਿਹਾਰੇ ਜਾਉ। ਜੋ ਜਨ ਧਿਆਵੈ ਹਰ ਹਰ ਨਾਮਾ, ਤਿਨ ਦਾਸਣ ਦਾਸ ਕਰੋ ਹਮ ਰਾਮਾ। ਜਨ ਕੀ ਸੇਵਾ ਊਤਮ ਕਾਮਾ। ਇੱਥੇ ਜਨ ਜਿਹੜਾ ਸ਼ਬਦ ਹੈ ਜੱਜਾ ਤੇ ਨੰਨਾ ਹੈ, ਭਾਵ ਬਹੁਵਚਨ ਹੈ। ਪ੍ਰਭੂ ਦੇ ਪਿਆਰੇ ਗੁਰਮੁਖਾਂ ਦੀ ਸੇਵਾ, ਕਹਿੰਦੇ ਇਹ ਉਹ ਸ੍ਰੇਸ਼ਟ ਕੰਮ ਹੈ। ਜਨ ਕੀ ਸੇਵਾ ਊਤਮ ਕੰਮ। ਕਿਉਂਕਿ ਜਦੋਂ ਸਿੱਖ ਸੇਵਾ ਕਰਦਾ ਹੈ ਨਾ, ਉਹ ਕਿਸੇ ਬੰਦੇ ਦੀ ਸ਼ਕਲ ਦੇਖ ਕੇ ਨਹੀਂ ਕਰਦਾ, ਉਹ ਕਰਦਾ ਹੈ ਪਰਮਾਤਮਾ ਦਾ ਰੂਪ ਦੇਖ ਕੇ ਕਰਦਾ, ਅਕਾਲ ਪੁਰਖ ਦੇਖਦਾ। ਕਿਉਂਕਿ ਸਤਿਗੁਰੂ ਕਹਿੰਦੇ ਸੰਗਤ ਵਿੱਚ ਹੈ ਕੀ? ਵਿੱਚ ਸੰਗਤ ਹਰ ਪ੍ਰਭ ਵਸੇ ਜੀ। ਜੇ ਸਾਡੇ ਮਨ ਦੇ ਵਿੱਚ ਬੈਰ ਵਿਰੋਧ ਹੈ, ਇਹਦੀ ਸੇਵਾ ਕਰਨੀ ਇਹਦੀ ਨਹੀਂ ਕਰਨੀ, ਤੇ ਗੁਰੂ ਮਹਾਰਾਜ ਕਹਿੰਦੇ ਭਾਈ ਨਹੀਂ, ਜਨ ਕੀ ਸੇਵਾ ਊਤਮ ਕੰਮ ਆ। ਹੁਣ ਦੇਖੋ ਗੁਰੂ ਕੇ ਸਿੱਖ ਜਿਹੜੇ ਆ ਜਿੱਥੇ ਵੀ ਵੱਸਦੇ ਆ, ਵੱਡੀਆਂ ਵੱਡੀਆਂ ਸੰਸਥਾਵਾਂ ਉਹਨਾਂ ਨੇ ਤਿਆਰ ਕੀਤੀਆਂ, ਜਿੱਥੇ ਕਿਸੇ ਨੂੰ ਲੋੜ ਹੁੰਦੀ ਹੈ ਸਰਬੱਤ ਦੇ ਭਲੇ ਤੇ ਵਾਸਤੇ ਪਹੁੰਚ ਜਾਂਦੇ। ਜਨ ਕੀ ਸੇਵਾ ਊਤਮ ਕੰਮ ਆ, ਇਹ ਬੜਾ ਸ੍ਰੇਸ਼ਟ ਕੰਮ ਹੈ। ਉਹ ਵੀ ਸਮਾਂ ਸੀ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾਏ ਗਏ, ਸਿੱਖਾਂ ਦੇ ਪਰਿਵਾਰਾਂ ਦੇ ਪਰਿਵਾਰ ਉਜਾੜ ਦਿੱਤੇ ਗਏ ਵੱਡੇ ਸ਼ਹਿਰਾਂ ਵਿੱਚ, ਦਿੱਲੀ ਕਰਕੇ ਖਾਸ ਕਰਕੇ। ਸਮਾਂ ਥੋੜ੍ਹਾ ਜਿਹਾ ਸ਼ਾਂਤ ਹੋਇਆ ਤੇ ਉੱਥੇ ਟਰੱਕ ਭਰ ਭਰ ਕੇ ਪੰਜਾਬ ਦੇ ਵਿੱਚੋਂ ਰਾਸ਼ਨ, ਕੱਪੜੇ, ਸਮਾਨ ਪਹੁੰਚਦਾ ਹੈ ਉਹਨਾਂ ਮੁਹੱਲਿਆਂ ਦੇ ਵਿੱਚ, ਉਹਨਾਂ ਕਲੋਨੀਆਂ ਦੇ ਵਿੱਚ ਜਿੱਥੇ ਗੁਰੂ ਕੇ ਸਿੱਖਾਂ ਦਾ ਬਹੁਤ ਨੁਕਸਾਨ ਹੋਇਆ। ਪਰ ਉੱਥੇ ਮੰਗਣ ਵਾਲੇ ਕੌਣ ਸੀ, ਹੱਥ ਕੌਣ ਅੱਗੇ ਕਰ ਰਿਹਾ ਸੀ? ਜਿਨ੍ਹਾਂ ਨੇ ਗੁਰੂ ਕੇ ਸਿੱਖਾਂ ਦੇ ਘਰਾਂ ਨੂੰ ਅੱਗਾਂ ਲਾਈਆਂ ਸੀ, ਜਿਨ੍ਹਾਂ ਨੇ ਸਿੱਖਾਂ ਦੇ ਗਲਾਂ ਦੇ ਵਿੱਚ ਟਾਇਰ ਪਾਏ ਸੀ, ਮੰਗਣ ਵਾਲੇ ਵੀ ਉਹ ਸਨ। ਪਰ ਕਿੰਨਾ ਦਿਆਲੂ ਸੁਭਾਅ ਸਤਿਗੁਰ ਨੇ ਦਿੱਤਾ ਹੈ। ਉਹੀ ਸਾਲ ਸੀ ਜਿਸ ਵੇਲੇ ਭੋਪਾਲ ਦੇ ਵਿੱਚ ਗੈਸ ਕਾਂਡ ਹੋਇਆ, ਉੱਥੇ ਗੁਰੂ ਕੇ ਸਿੱਖਾਂ ਨੇ ਲੰਗਰ ਲਾਏ। ਕਹਿਣ ਦਾ ਭਾਵ ਹੈ ਕਿ ਗੁਰੂ ਸਾਹਿਬ ਮਹਾਰਾਜ ਨੇ ਜਿਹੜੀ ਬਖਸ਼ਿਸ਼ ਕੀਤੀ ਹੈ, ਭਾਈ ਕਨ੍ਹਈਆ ਵੀ ਸੇਵਾ ਕਰਦਾ ਸੀ, ਦੁਸ਼ਮਣ ਦੇ ਵਿੱਚੋਂ ਵੀ ਰੱਬ ਦੇਖਦਾ ਹੈ, ਉਹਨਾਂ ਨੂੰ ਵੀ ਪਾਣੀ ਪਿਲਾ ਰਿਹਾ, ਉਹਨਾਂ ਨੂੰ ਵੀ ਮਲਮ ਪੱਟੀ ਗੁਰੂ ਸਾਹਿਬ ਕਹਿੰਦੇ ਕਰਿਆ ਕਰ, ਕਿਉਂਕਿ ਜਨ ਕੀ ਸੇਵਾ ਊਤਮ ਕਾਮਾ। ਫਿਰ ਸਰਵਣ ਕਰੀਏ, ਜੋ ਜਨ ਧਿਆਵੈ ਹਰ ਹਰ ਨਾਮਾ, ਤਿਨ ਦਾਸਣ ਦਾਸ ਕਰੋ ਹਮ ਰਾਮਾ। ਜਨ ਕੀ ਸੇਵਾ ਊਤਮ ਕਾਮਾ, ਜੋ ਹਰ ਕੀ ਹਰ ਕਥਾ ਸੁਣਾਵੈ, ਜੋ ਹਰੀ ਦੀ, ਪਰਮੇਸ਼ਰ ਦੀ, ਅਕਾਲ ਪੁਰਖ ਦੀ ਕਥਾ ਸੁਣਾਉਂਦਾ, ਗੁਰੂ ਨੇ ਸੁਣਾਈ ਹੈ ਨਾ, ਹਰ ਕੀਆਂ ਕਥਾ ਕਹਾਣੀਆਂ ਗੁਰ ਮੀਤ ਸੁਣਾਈ। ਕੌਣ ਸੁਣਾ ਰਿਹਾ? ਗੁਰੂ ਸੁਣਾ ਰਿਹਾ, ਅਕਾਲ ਪੁਰਖ ਸੁਣਾ ਰਿਹਾ, ਤੇ ਉਹ ਆਪ ਹੀ ਬੋਲ ਰਿਹਾ ਤੇ ਆਪ ਹੀ ਸੁਣ ਰਿਹਾ। ਜੋ ਹਰ ਕੀ ਹਰ ਕਥਾ ਸੁਣਾਵੇ। ਕਿਉਂਕਿ ਸਭ ਤੋਂ ਪਹਿਲੀ ਗੱਲ ਹੈ ਕਿ ਜਿਸ ਵੇਲੇ ਅਸੀਂ ਬਾਣੀ ਨੂੰ ਸਮਝਣਾ ਹੈ, ਇੱਕ ਤਾਂ ਹੁੰਦਾ ਨਾ ਵੀ ਪੜ੍ਹਨਾ ਹੀ ਆਪਾਂ, ਇੰਨੇ ਦਿਨਾਂ ਵਿੱਚ ਸਹਿਜ ਪਾਠ ਕਰਨਾ ਹੀ ਕਰਨਾ, ਇੰਨੇ ਟਾਈਮ ਦੇ ਵਿੱਚ ਨਿਤਨੇਮ ਕਰਨਾ ਹੀ ਕਰਨਾ। ਪਰ ਕਈ ਵੇਲੇ ਲਾਲਸਾ ਹੋਵੇ ਨਾ ਮਨ ਦੇ ਵਿੱਚ, ਤੇ ਕਈ ਸਵਾਲ ਵੀ ਕਰਦੇ ਵੀ ਇਹਦਾ ਕੀ ਅਰਥ ਹੈ, ਆਹ ਲਿਖਿਆ ਇਹਦਾ ਕੀ ਅਰਥ ਹੈ, ਕਿਉਂਕਿ ਅੰਦਰ ਜਦੋਂ ਭਾਵਨਾ ਬਣਦੀ, ਨਹੀਂ ਤਾਂ ਪੜ੍ਹ ਪੜ੍ਹ ਗੱਡੀ ਲੱਦੀਏ, ਪੜ੍ਹ ਪੜ੍ਹ ਭਰੀਏ ਸਾਥ, ਪੜ੍ਹ ਪੜ੍ਹ ਬੇੜੀ ਪਾਈਏ, ਪੜ੍ਹ ਪੜ੍ਹ ਗੱਡੀਏ ਖਾਤ। ਪੜ੍ਹਨਾ ਕੋਈ ਗਲਤ ਚੀਜ਼ ਨਹੀਂ ਹੈ, ਪਰ ਉਹਨੂੰ ਸਮਝਣਾ ਵੀ ਬਹੁਤ ਜ਼ਰੂਰੀ ਹੈ। ਪਾਤਸ਼ਾਹ ਜੀ ਕਹਿੰਦੇ ਕਹਿੰਦੇ ਪੜ੍ਹੀਏ ਨਾਹੀ ਭੇਦ ਬੁੱਝੀਏ ਪਾਵਣਾ। ਪੜ੍ਹਨ ਦੇ ਨਾਲ ਭੇਦ ਨਹੀਂ ਮਿਲੇਗਾ, ਬੁੱਝੀਏ ਪਾਣਾ ਪਾਵਣਾ ਸਮਝ ਦੇ ਨਾਲ ਪ੍ਰਾਪਤ ਹੋਏਗਾ। ਵਿਦਵਾਨ ਜਿਹੜੇ ਆ, ਗੁਰੂ ਉਸਤਾਦ ਜਿਹੜੇ ਲੋਕ ਆ, ਗੁਰਬਾਣੀ ਦੇ ਗੁਰਬਾਣੀ ਦੇ ਵਿਆਕਰਨ ਕਰਨ ਵਾਲੇ, ਗੁਰਬਾਣੀ ਦੇ ਅਰਥ ਕਰਨ ਵਾਲੇ, ਤਿੰਨ ਚੀਜ਼ਾਂ ਨੂੰ ਮੁੱਖ ਰੱਖਦੇ ਆ ਵੀ ਤੁਸੀਂ ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਲਓ। ਪਹਿਲੀ ਗੱਲ ਇਹ ਹੈ ਕਿ ਜੇ ਸ਼ਬਦ ਸਮਝਣਾ ਤੇ ਸਾਨੂੰ ਵਿਸ਼ਰਾਮ ਸਹੀ ਦੇਣਾ ਹੋਣਾ ਚਾਹੀਦਾ। ਜਦੋਂ ਵਿਸ਼ਰਾਮ ਸਹੀ ਦੇਵਾਂਗੇ, ਦੂਸਰਾ ਸਾਡਾ ਉਚਾਰਨ ਸਹੀ ਹੋਣਾ ਚਾਹੀਦਾ, ਤੀਸਰਾ ਲਗਾ ਮਾਤਰਾ ਦਾ ਧਿਆਨ ਹੋਣਾ ਚਾਹੀਦਾ। ਤੇ ਜਦੋਂ ਅਸੀਂ ਵਿਸ਼ਰਾਮ ਸਹੀ ਦੇਵਾਂਗੇ, ਸ਼ੁੱਧ ਉਚਾਰਨ ਕਰਾਂਗੇ, ਲਗਾ ਮਾਤਰਾ ਨੂੰ ਦੇਖ ਕੇ ਪੜ੍ਹਾਂਗੇ, ਤੇ ਉਹਦੇ ਨਾਲ ਸਾਨੂੰ ਆਪਣੇ ਆਪ ਸਮਝ ਆਏਗੀ ਕਿ ਬਾਣੀ ਸਾਨੂੰ ਸਤਿਗੁਰ ਦੀ ਕੀ ਕਹਿੰਦੀ। ਗੁਰੂ ਮਹਾਰਾਜ ਕਹਿੰਦੇ ਇਹ ਤਾਂ ਗੱਲ ਸਿਫਤ ਸਲਾਹ ਹੈ ਨਾ ਪ੍ਰਮਾਤਮਾ ਦੀ। ਜੋ ਹਰ ਕੀ ਹਰ ਕਥਾ ਸੁਣਾਵੈ, ਸੋ ਜਨ ਹਮਰੈ ਮਨ ਚਿਤ ਭਾਵੈ। ਕਹਿੰਦੇ ਉਹ ਹਰੀ ਦਾ ਜਨ ਸਾਡੇ ਮਨ ਚਿੱਤ ਵਿੱਚ ਭਾਉਂਦਾ ਹੈ। ਜਦੋਂ ਅਸੀਂ ਨੈਗੇਟਿਵ ਹੋ ਕੇ ਚੱਲਦੇ ਹਾਂ ਨਾ, ਕੋਈ ਵੀ ਸੁਣਾ ਰਿਹਾ, ਕੋਈ ਵੀ ਹੋਵੇ, ਤੇ ਜੇ ਅਸੀਂ ਹੁਣ ਸੋਚ ਕੇ, ਹੁਣ ਮਾਫ ਕਰਨਾ ਆਪ ਜੀ ਦਾ ਭਾਗਾਂ ਵਾਲੇ ਸੰਗਤ ਕਰਦੇ ਹੋ, ਮੈਂ ਆਮ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਲੋਕ ਜੱਜ ਬਣ ਕੇ ਬੈਠੇ ਹੁੰਦੇ ਆ ਵੀ ਗਲਤੀ ਕਿੱਥੇ ਹੋਈ ਹੈ, ਆਹ ਗਲਤ ਹੋ ਗਿਆ, ਆਹ ਗੱਲ ਗਲਤ ਗਲਤ ਹੋ ਗਈ। ਤੇ ਪਰ ਜੋ ਅਸੀਂ ਇੱਕ ਘੰਟਾ ਅੱਧਾ ਘੰਟਾ ਕਥਾ ਸੁਣਦੇ ਹਾਂ ਤੇ ਉਹਦੇ ਵਿੱਚ ਚਲੋ ਪੰਜ ਮਿੰਟ ਗਲਤ ਵੀ ਹੋ ਗਿਆ ਤੇ ਪੱਚੀ ਮਿੰਟ ਵਾਲੀ ਧਾਰਨ ਕਰ ਲਓ। ਤੇ ਇਹ ਜੀਵਨ ਜੀਵਨ ਦੇ ਵਿੱਚ ਅਸੀਂ ਉਹ ਨੈਗੇਟਿਵ ਜਿਹੜਾ ਹੈ ਉਹਨੂੰ ਉਹਨੂੰ ਆਪਣੇ ਜੀਵਨ ਵਿੱਚ ਧਾਰਨ ਕਰਨ ਦਾ ਵੀ ਆਹ ਗਲਤ ਹੋ ਗਿਆ, ਫਿਰ ਪੰਜਾਹ ਸੌ ਬੰਦਿਆਂ ਨੂੰ ਦੱਸ ਦਿੱਤਾ ਵੀ ਲੈ ਭਾਈ ਆਹ ਗਲਤੀ ਕਰ।
ਤੇ ਪਰ ਉਹ ਐਸੀ ਐਸੀਆਂ ਭਾਵਨਾ ਵਾਲੇ ਗੁਰਸਿੱਖ ਹੋਏ ਆ ਜਿਨ੍ਹਾਂ ਨੇ ਜੀਵਨ ਦੇ ਵਿੱਚ ਬਾਣੀ ਨੂੰ ਆਪਣਾ ਆਦਰਸ਼ ਬਣਾ ਲਿਆ, ਬਾਣੀ ਦੇ ਨਾਲ ਹੀ ਆਪਣੇ ਜੀਵਨ ਨੂੰ ਢਾਲਣ ਦਾ ਯਤਨ ਕੀਤਾ। ਜੋ ਅਸੀਂ ਕਰ ਰਹੇ ਹਾਂ, ਪਹਿਲਾਂ ਪੜ੍ਹਨ ਦੀ ਸਟੇਜ ਹੈ, ਫਿਰ ਉਹਨੂੰ ਅਸੀਂ ਪੜ੍ਹੇ ਨੂੰ ਸੁਣਨਾ ਹੈ, ਸੁਣ ਕੇ ਸਮਝਣਾ ਹੈ, ਸਮਝ ਕੇ ਜੀਵਨ ਦੇ ਵਿੱਚ ਕਮਾਉਣਾ। ਗੁਰੂ ਮਹਾਰਾਜ ਕਹਿੰਦੇ, ਜੋ ਹਰ ਕੀ ਹਰ ਕਥਾ ਸੁਣਾਵੈ, ਸੋ ਜਨ ਹਮਰੈ ਮਨ ਚਿਤ ਭਾਵੈ, ਜਨ ਪਗ ਰੇਣ ਵੱਡ ਭਾਗੀ ਪਾਵੈ। ਉਹਦੇ ਚਰਨਾਂ ਦੀ ਧੂੜ ਵੱਡੇ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੁੰਦੀ। ਭਾਵ ਇਹਦਾ ਇਹ ਹੈ ਕਿ ਅਸੀਂ ਉਹਦੇ ਕੋਲ ਕੁਝ ਸਿੱਖਣਾ ਹੈ, ਉਹਦੇ ਕੋਲੋਂ ਕੁਝ ਪ੍ਰਾਪਤ ਕਰਨਾ ਹੈ, ਗੁਰੂ ਦੀ ਗੱਲ ਹੈ। ਜੋ ਹਰ ਕੀ ਹਰ ਕਥਾ ਸੁਣਾਵੇ, ਸੋ ਜਨ ਹਮਰੈ ਮਨ ਚਿਤ ਭਾਵੈ, ਜਨ ਪਗ ਰੇਣ ਵਡ ਭਾਗੀ ਪਾਵੈ। ਸੰਤ ਜਨਾ ਸਿਉ ਪ੍ਰੀਤ ਬਣ ਆਈ। ਦੋ ਸ਼ਬਦ ਹੈ ਬਾਣੀ ਦੇ ਵਿੱਚ, ਸੰਤ ਅਸੰਤ। ਜਦੋਂ ਐੜਾ ਲੱਗ ਜਾਂਦਾ ਤੇ ਉਹ ਵਿਰੋਧੀ ਸ਼ਬਦ ਬਣ ਜਾਂਦਾ। ਔਰ ਗੁਰੂ ਸਾਹਿਬ ਜੀ ਨੂੰ ਪੁੱਛ ਲੈਂਦੇ ਆ ਕਿ ਸਤਿਗੁਰੂ ਜੀ ਸੰਤ ਕੌਣ ਹੁੰਦਾ ਤੇ ਅਸੰਤ ਕੌਣ ਹੁੰਦਾ। ਸੰਤ ਨੂੰ ਮਿਲਣਾ ਕਹਿੰਦੇ, ਅਸੰਤ ਤੋਂ ਦੂਰੀ ਬਣਾ ਕੇ ਰੱਖਣੀ। ਬਾਣੀ ਵਿੱਚ ਸਤਿਗੁਰੂ ਕਹਿੰਦੇ, ਸੰਤ ਮਿਲੇ ਕਿਛ ਕਹੀਏ ਸੁਣੀਏ, ਮਿਲੇ ਅਸੰਤ ਮਸਟ ਕਰ ਰਹੀਏ। ਮਸਟ ਮਤਲਬ ਚੁੱਪ ਕਰ ਜਾਈਏ। ਕੋਈ ਪ੍ਰਭੂ ਦਾ ਟੁੱਟਿਆ ਮਿਲ ਜਾਣਾ ਤੇ ਕਹਿੰਦੇ ਚੁੱਪ ਕਰਨਾ ਹੀ ਚੰਗੀ ਗੱਲ ਹੁੰਦੀ ਹੈ। ਸੰਤ ਮਿਲੇ ਕਿਛ ਕਹੀਏ ਸੁਣੀਏ, ਮਿਲੇ ਅਸੰਤ ਮਸਟ ਕਰ ਰਹੀਏ। ਅੱਜ ਤਾਂ ਕੱਪੜਿਆਂ ਦਾ ਨਾਮ ਹੀ ਸੰਤ ਹੋ ਗਿਆ ਵੀ ਇੱਕ ਕੋਈ ਐਸਾ ਲਿਬਾਸ ਧਾਰਨ ਕੀਤਾ ਹੋਵੇ, ਲੰਬਾ ਜਿਹਾ ਚੋਲਾ ਪਾਇਆ ਹੋਵੇ, ਗੋਲ ਜਿਹਾ ਚਿੱਟਾ ਪਰਨਾ ਬੰਨਿਆ ਹੋਵੇ, ਚਿੱਟੀ ਢੋਲਕੀ, ਚਿੱਟਾ ਬਾਜਾ, ਸਾਰਾ ਕੁਛ, ਤੇ ਉਹ ਅਸੀਂ ਉਹਨੂੰ ਸੰਤ ਕਹਿਣਾ ਸ਼ੁਰੂ ਕਰ ਦਿੱਤਾ। ਲਿਬਾਸ ਦਾ ਨਾਮ ਸੰਤ ਨਹੀਂ ਹੈ, ਸੰਤ ਗੁਣਾਂ ਦਾ ਨਾਮ ਗੁਰੂ ਮਹਾਰਾਜ ਨੇ ਦੱਸਿਆ। ਇੱਦਾਂ ਦੀਆਂ ਸਾਡੇ ਕੋਲ ਸੰਸਥਾਵਾਂ ਬਣ ਗਈਆਂ, ਇੱਦਾਂ ਦੇ ਡੇਰੇ ਬਣ ਗਏ ਜਿਹੜੇ ਦੋ ਸਾਲ ਦੇ ਵਿੱਚ ਸੰਤ ਸਿਪਾਹੀ ਬਣਾ ਦਿੰਦੇ। ਪਰ ਗੁਰੂ ਮਹਾਰਾਜ ਕਹਿੰਦੇ ਜਨ ਬਣਨਾ ਹੀ ਸਾਰੀ ਜ਼ਿੰਦਗੀ ਲੱਗ ਜਾਂਦੀ, ਜਨਮਾਂ ਦੇ ਜਨਮ ਲੱਗ ਜਾਂਦੇ, ਤੇ ਉਹ ਦੋ ਸਾਲ ਦੇ ਵਿੱਚ ਸੰਤ ਬਣਾ ਦਿੰਦੇ। ਤੇ ਗੁਰੂ ਮਹਾਰਾਜ ਕਹਿੰਦੇ ਮੇਰੀ ਗੁਰੂ ਨਾਲ ਪ੍ਰੀਤ ਬਣ ਗਈ ਆ, ਸੰਤ ਜਨਾ ਸਿਉ ਪ੍ਰੀਤ ਬਣ ਆਈ, ਮੇਰੀ ਪ੍ਰਮਾਤਮਾ ਮੇਰੇ ਗੁਰੂ ਨਾਲ ਪ੍ਰੀਤ ਬਣ ਗਈ। ਜਿਨ ਕੋ ਲਿਖਤ ਲਿਖਿਆ ਧੁਰ ਪਾਈ, ਜਿਹਨਾਂ ਦੇ ਮੱਥੇ ਭਾਗ ਤੇ ਪ੍ਰਮਾਤਮਾ ਨੇ ਲਿਖ ਕੇ ਭੇਜ ਦਿੱਤਾ। ਤੇ ਜਨ ਨਾਨਕ ਨਾਮ ਸਮਾਈ। ਗੁਰੂ ਮਹਾਰਾਜ ਕਹਿੰਦੇ ਉਹ ਜਨ, ਦੇਖੋ ਨਾ ਵਿਸ਼ਰਾਮ ਸਹੀ ਦੇਵਾਂਗੇ ਅਰਥ ਬਣ ਗਿਆ। ਤੇ ਜਨ ਨਾਨਕ ਨਾਮ ਸਮਾਈ। ਤੇ ਉਹ ਗੁਰੂ ਪਾਤਸ਼ਾਹ ਕਹਿੰਦੇ, ਗੁਰੂ ਰਾਮਦਾਸ ਜੀ ਕਹਿੰਦੇ, ਚੌਥੇ ਨਾਨਕ ਕਹਿੰਦੇ ਉਹ ਨਾਮ ਦੇ ਵਿੱਚ, ਤੇ ਨਾਮ ਦੇ ਮੰਮੇ ਨੂੰ ਸਿਹਾਰੀ ਹੈ, ਉਹ ਨਾਮ ਦੇ ਵਿੱਚ ਸਮਾ ਜਾਂਦੇ। ਤੇ ਉਹਦਾ ਤਰੀਕਾ ਕੀ ਹੈ? ਗੁਰੂ ਮਹਾਰਾਜ ਕਹਿੰਦੇ ਸੰਗਤ ਕਰਨੀ ਹੈ। ਤੇ ਉਹਦੇ ਵਾਸਤੇ ਕੀ ਕਰਨਾ? ਅਰਦਾਸ ਕਰਨੀ ਹੈ। ਅੱਜ ਦੀ ਰਹਾਉ ਦੀ ਪੰਕਤੀ ਵਿੱਚ ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਅਰਦਾਸ ਕਰੋ, ਅਕਾਲ ਪੁਰਖ ਦੇ ਚਰਨਾਂ ਵਿੱਚ ਬੇਨਤੀ ਕਰੋ, ਗੋਬਿੰਦ ਸਤ ਸੰਗਤ ਮਿਲਾਏ, ਮੈਨੂੰ ਗੁਰੂ ਕੀ ਸੰਗਤ ਨਾਲ ਮਿਲਾ ਦਿਓ। ਹਰ ਰਸ ਰਸਨਾ RAM ਗੁਣ ਗਾਏ, ਮੈਂ ਗੁਰੂ ਕੀ ਸੰਗਤ ਕਰਕੇ ਇਸ ਰਸਨਾ ਦੇ ਨਾਲ ਰਾਮ ਪਰਮੇਸ਼ਰ ਵਾਹਿਗੁਰੂ ਦੇ ਗੁਣ ਗਾਵਾਂ ਤੇ ਮੇਰੀ ਰਸਨਾ ਜਿਹੜੀ ਹੈ ਉਹ ਰਸ ਦੇ ਨਾਲ ਭਰ ਜਾਏ। ਗੋਬਿੰਦ ਸਤ ਸੰਗਤ ਮਿਲਾਏ। ਆਪਾਂ ਰੋਜ਼ ਪੜ੍ਹਦੇ ਹਾਂ, ਰੋਜ਼ ਅਰਦਾਸ ਕਰਦੇ ਹਾਂ, ਘੱਟੋ ਘੱਟ ਦੋ ਵਾਰੀ ਹੁਕਮ ਹੈ ਸਿੱਖ ਨੂੰ ਨਿਤਨੇਮ ਕਰਕੇ ਸ਼ਾਮ ਨੂੰ ਸੋਧਰ ਦਾ ਪਾਠ ਕਰਕੇ ਅਰਦਾਸ ਕਰਨੀ। ਤੇ ਅਰਦਾਸ ਜਦੋਂ ਕਰਨੀ ਆ ਤੇ ਅਸੀਂ ਇਹ ਜ਼ਰੂਰ ਬੋਲਣਾ ਹੈ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਪੁਰਾਣੇ ਬਜ਼ੁਰਗ ਇਹ ਕਰਦੇ ਸੀ ਅਰਦਾਸ, ਜਦੋਂ ਘਰੋਂ ਜਾਂ ਨਿਕਲਣਾ ਉਹਨਾਂ ਨੇ ਪੈਰਾਂ ਵਿੱਚ ਜੋੜਾ ਪਾਉਣਾ ਤੇ ਕਿ ਸਤਿਗੁਰ ਮਹਾਰਾਜ ਇੱਦਾਂ ਦਾ ਮਨੁੱਖ ਮਿਲਾਈ ਜਿਹਦੇ ਨਾਲ ਮਿਲਣ ਦੇ ਨਾਲ ਤੂੰ ਯਾਦ ਆ ਜਾਏ, ਤੇਰੀ ਯਾਦ ਜੀਵਨ ਦੇ ਵਿੱਚ ਬਣ ਜਾਏ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।